ਹਮਮ ਅਜੀ ਪੱਲਾ ਪੱਲਾ ਸਾਹ ਦਾ ਅਸਰਾ ਅਕਸਮਾਤ નિધન ਹੋ ਗਿਆ ਜੀ ਫਿਰ ਚਰਨਜੀਤ ਉਹ ਜੱਜੀ ਦਾ ਹੋ ਗਿਆ ਹੁਣ ਇਹ ਸਾਡਾ ਯੰਗ ਬੱਚਾ ਐਨਾ ਸੋਹਣਾ ਸੁਨੱਖਾ ਡੈਂਗਰ ਵੀ ਤੇ ਐਕਟਰ ਵੀ ਬਹੁਤ ਘਾਟਾ ਪਿਆ ਔਰ ਇਸ ਵੇਲੇ ਮੈਂ মিডিਆ ਨੂੰ ਵੀ ਇਹ ਕਹਾਂਗਾ ਕਿ ਥੋੜੀ ਜੀ ਸੰਵੇਦਨਸ਼ੀਲਤਾ ਦਿਖਾਣ بجائے ਤੇ ਕਿ ਅਸਰਾ ਸਾਨੂੰ ਛੇੜ ਕੇ ਸਟੇ ਹੰਝੂ ਦੇਖ ਕੇ ਤੁਸੀਂ ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਬਤਾਓ ਹੀ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਐਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ ਉਹਦਾ ਅਫਸੋਸ ਹੈ ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ ਉਹਨਾਂ ਦੀ ਮਦਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਮਤਲਬ ਜਿਹਨੂੰ ਅਸੀਂ ਕਦੀ ਵੀ ਕਾਟੇ ਨੂੰ ਪੂਰਾ ਨਹੀਂ ਕਰ ਸਕਦੇ ਇਹ ਉਹ ਜਿਹਾ ਸਮਾਂ ਹੈ ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀ ਕਿ ਪ੍ਰਮਾਤਮਾ ਦੇ ਅਰਦਾਸਾਂ ਕਰ ਰਹੇ ਸੀ ਕਿ ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਕਿ ਮਹਾਰਾਜ ਤੁਸੀਂ ਉਹ ਤੇ ਆ ਰਹੇ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ